ਅੱਜ ਲੱਗੇਗਾ ਸੁਰਜਣ ਨੂੰ ਵਟਣਾ। ਵਟਣਾ ਕੀ ਹੁੰਦਾ ਹੈ? ਬੇਸਣ, ਜੌਆਂ ਦਾ ਆਟਾ, ਥੋੜ੍ਹਾ ਜਿਹਾ ਕਣਕ ਦਾ ਆਟਾ, ਵਿੱਚ ਹਲਦੀ ਤੇ ਵਿੱਚ ਤੇਲ, ਇਹਨੂੰ ਸਾਰੇ ਨੂੰ ਛੰਨੇ ਦੇ ਵਿੱਚ ਪਾ ਕੇ ਦਹੀਂ ਦੇ ਨਾਲ ਚੰਗੀ ਤਰ੍ਹਾਂ ਗੁੰਨ੍ਹ ਲਿਆ ਜਾਂਦਾ ਹੈ। ਮਲ ਮਲ ਕੇ ਇਸ ਨੂੰ ਬਿਲਕੁਲ ਮੁਲਾਇਮ ਕਰ ਲਿਆ ਜਾਂਦਾ ਹੈ। ਇਸ ਤਰ੍ਹਾਂ ਇਹ ਵਟਣਾ ਵਿਆਹੁੰਦੜ ਦੇ ਲਾਉਣ ਦੇ ਲਈ ਬਿਲਕੁਲ ਤਿਆਰ ਹੋ ਜਾਂਦਾ ਹੈ। ਤੇ ਹੁਣ ਜਗ੍ਹਾ ਸੁੱਚੀ ਕਰਕੇ ਚੌਂਕ ਪੂਰਿਆ ਜਾਂਦਾ ਹੈ। ਇੱਥੇ ਰੱਖਿਆ ਜਾਂਦਾ ਹੈ ਦੇਸੀ ਘਿਓ ਦਾ ਦੀਵਾ ਜਗਾ ਕੇ। ਕੋਲ ਰੱਖਿਆ ਜਾਂਦਾ ਹੈ ਕੌਲੀ ਦੇ ਵਿੱਚ ਸਰ੍ਹੋਂ ਦਾ ਤੇਲ ਤੇ ਤਾਜ਼ੀ ਤਾਜ਼ੀ ਦੁੱਬ ਖੰਭਣੀ 'ਚ ਲਪੇਟ। ਇੱਕ ਸੋਹਣਾ ਵੱਡਾ ਪਟੜਾ ਲੈ ਕੇ ਉਹਦੇ ਉੱਤੇ ਖੰਭਣੀ ਲਪੇਟੀ ਜਾਂਦੀ ਹੈ ਤੇ ਉਸ ਨੂੰ ਇਸ ਚੌਂਕ ਦੇ ਬਿਲਕੁਲ ਸਾਹਮਣੇ ਸਜਾ ਦਿੱਤਾ ਜਾਂਦਾ ਹੈ। ਇਸ ਸਾਰੀ ਤਿਆਰੀ ਤੋਂ ਬਾਅਦ ਸੁਰਜਣ ਦੀਆਂ ਭੈਣਾਂ ਹੁਣ ਸੁਰਜਣ ਨੂੰ ਬੜੇ ਚਾਅ ਦੇ ਨਾਲ ਲਿਆ ਕੇ ਇਸ ਪਟੜੇ ਦੇ ਉੱਤੇ ਬਿਠਾਉਂਦੀਆਂ ਨੇ। ਸੁਰਜਣ ਦੀ ਭੈਣ ਸਭ ਤੋਂ ਪਹਿਲਾਂ ਆਪਦੇ ਭਰਾ ਦੇ ਮੂੰਹ ਤੇ ਇੱਤਰ ਲਾਉਂਦੀ ਹੈ। ਜਦੋਂ ਮੈਂ ਡਾਟਾ ਕਰ ਰਹੀ ਸੀ ਤਾਂ ਇਹ ਦੋ ਲਾਈਨਾਂ ਵੀ ਮੇਰੇ ਸਾਹਮਣੇ ਆਈਆਂ। ਭੈਣ ਕਹਿੰਦੀ ਹੈ, ਮੇਰੇ ਵੀਰੇ ਦਾ ਰੰਗ ਸੂਹਾ ਲਾਲ ਸਹੀਓ, ਮੈਂ ਤੇ ਲਾਉਣੀ ਆਂ ਅਤਰ ਗੁਲਾਲ ਸਹੀਓ। ਤਾਂ ਬਈ ਜੇ ਉਹ ਇਹ ਲਾਉਂਦੀ ਸੀ ਤਾਂ ਫਿਰ ਤਾਂ ਹੀ ਗੀਤ ਬਣੇ ਸੀਗੇ। ਤਾਂ ਆਪਾਂ ਸਾਰਿਆਂ ਨੂੰ ਸਮਝ ਆਉਂਦੀ ਹੈ ਕਿ ਇਹ ਲਾਲ ਗੁਲਾਲ ਲਾਉਣ ਤੋਂ ਬਾਅਦ ਜਿਹੜਾ ਵਟਣਾ ਵਿਆਹੁੰਦੜ ਦੇ ਮੂੰਹ ਤੇ ਮਲਿਆ ਜਾਂਦਾ ਸੀ, ਤਾਂ ਯਕੀਨਨ ਹੀ ਉਸ ਦਾ ਰੰਗ ਹੋਰ ਵੀ ਨਿਖਰ ਕੇ ਆਉਂਦਾ ਹੋਣਾ। ਸਭ ਤੋਂ ਪਹਿਲਾਂ ਸੁਰਜਣ ਦੀ ਮਾਂ ਆਪਣੀ ਝੋਲੀ ਨੂੰ ਬੜੇ ਪਿਆਰ ਦੁਲਾਰ ਦੇ ਨਾਲ ਭਰਦੀ ਹੈ, ਆਪਣੇ ਪੁੱਤ ਦੀਆਂ ਨਜ਼ਰਾਂ ਲਾਹੁੰਦੀ ਹੈ, ਸੁਰਜਣ ਦੇ ਪੈਰ ਥੱਲੇ ਪਾਨ ਰੱਖਦੀ ਹੈ। ਫਿਰ ਉਹ ਪੁੱਤ ਦੇ ਮੱਥੇ ਤੋਂ ਲੈ ਕੇ, ਬਾਹਾਂ ਤੋਂ ਲੈ ਕੇ ਪੈਰਾਂ ਤੱਕ ਬੜੇ ਪਿਆਰ ਦੇ ਨਾਲ ਵਟਣਾ ਲਾਉਂਦੀ, ਵਾਰ ਨਹੀਂ ਕਰਦੀ ਹੈ, ਵਾਰੀ ਵਾਰੀ ਜਾਂਦੀ ਹੈ। ਇੱਥੇ ਸੁਰਜਣ ਦੀ ਮਾਂ ਬੀਬੀ ਨਣਦ ਦੇ ਹੱਥ 'ਚ ਛੰਨਾ ਫੜਾ ਕੇ, ਜਾਣੀ ਕਿ ਸੁਰਜਣ ਦੀ ਭੂਆ ਦੇ ਹੱਥ ਛੰਨਾ ਫੜਾ ਕੇ ਉਹਦਾ ਮਾਣ ਵਧਾਉਂਦੀ। ਵਟਣੇ ਦੀ ਰਸਮ ਤੋਂ ਬਾਅਦ ਹੁੰਦੀ ਹੈ ਨਹਾਈ ਧੋਈ। ਇੱਥੇ ਹੁੰਦੀ ਹੈ ਨਾਨਕਿਆਂ ਦੀ ਰੌਣਕ। ਮਾਮਾ ਜ਼ਰੂਰੀ ਚਾਹੀਦਾ ਹੁੰਦਾ ਜਿਹੜਾ ਵਿਆਹੁੰਦੜ ਨੂੰ ਖਾਰਿਓਂ ਲਾਹੂਗਾ। ਸੋ ਸੁਰਜਣ ਦਾ ਮਾਮਾ ਤਿਆਰ ਹੈ। ਸੁਰਜਣ ਆ ਕੇ ਪਟੜੇ ਦੇ ਉੱਤੇ ਖੜ੍ਹਾ ਹੋ ਜਾਂਦਾ ਹੈ। ਮਾਮੀ ਨੇ ਉਹਨੂੰ ਕੋਈ ਨਾ ਕੋਈ ਗਹਿਣਾ ਪਾਉਣਾ ਹੁੰਦਾ, ਟੂਮ ਪਾਉਣੀ ਹੁੰਦੀ ਹੈ, ਤਾਂ ਮਾਮਾ ਸੁਰਜਣ ਦੇ ਹੱਥ 'ਚ ਕੜਾ ਪਾ ਰਿਹਾ। ਮਾਮੀ ਨੇ ਸ਼ਗਨ ਵਿਹਾਰ ਕੀਤਾ, ਸੁਰਜਣ ਦਾ ਮੂੰਹ ਜਠਾਇਆ, ਛੋਟੀ ਮਾਮੀ ਨੇ ਮੋਢਾ ਥਾਪੜਿਆ ਤੇ ਸੁਰਜਣ ਨੂੰ ਹੁਲਾਰਾ ਦਿੱਤਾ। ਸੁਰਜਣ ਨੇ ਮਾਰ ਕੇ ਛਾਲ ਸਾਰੀਆਂ ਚੱਪਣੀਆਂ ਭੰਨਤੀਆਂ। ਇੱਥੇ ਚੱਪਣੀਆਂ ਭੰਨਣ ਦਾ ਅਰਥ ਇਹ ਹੁੰਦਾ ਹੈ ਕਿ ਹੁਣ ਸੁਰਜਣ ਨੇ ਆਪਣੀ ਪਿਛਲੀ ਜ਼ਿੰਦਗੀ ਚੋਂ ਨਿਕਲ ਕੇ ਗ੍ਰਹਿਸਤੀ ਜੀਵਨ ਦੇ ਵਿੱਚ ਪੈਰ ਰੱਖਣਾ।